ਲਓ ਜੀ, ਆ ਕੰਡੇ ਬਾਰੇ ਦੱਸਦੇ ਆ ਤੁਹਾਨੂੰ। ਕੰਡਾ ਇਹ ਦੋ ਕੁਆਂਟਲ ਵੀ ਜੋਖ ਦਿੰਦਾ, ਕੁਆਂਟਲ ਵੀ। ਇਹ ਹੁਣ ਪੰਜਾਹ ਕਿਲੋ ਦੀ ਭਰਤੀ ਹੈ। ਇਹਦੀ ਕਰਾਮਾਤ ਹੁੰਦੀ ਹੈ ਸਾਰੀ, ਹਨਾ? ਇਹਦੀ ਆ ਬੱਟਾ ਛੋਟਾ ਵੱਡਾ ਪੈਂਦਾ ਤਾਂ ਕਰਕੇ। ਤੇ
ਸਹੀ ਹੈ।
ਇਹ ਹੁਣ ਹੈਗਾ ਪੰਜਾਹ ਕਿਲੋ ਦੀ ਭਰਤੀ ਹੈ ਤੇ ਉੱਤੇ ਹੈਗਾ ਸੱਤ ਸੌ ਗ੍ਰਾਮ ਇਹਦਾ ਗੱਟੇ ਦਾ, ਹਨਾ?
ਸੱਤ ਸੌ ਗ੍ਰਾਮ।
ਇਹ ਦੋ ਕੁਆਂਟਲ ਵੀ ਜੋਖ ਦਿੰਦਾ, ਕੁਆਂਟਲ ਵੀ ਜੋਖ ਦਿੰਦਾ। ਤੇ ਆਹ ਵੱਡਾ ਬੱਟਾ ਛੋਟਾ ਵੱਡਾ ਹੋ ਜਾਂਦਾ ਫਿਰ।
ਹਾਂ, ਇਹ ਅੱਧਾ ਕਿੱਲੋ ਵੱਟਾ ਹੈ।
ਇਹ ਅੱਧਾ ਕਿਲੋ ਦਾ ਬੱਟਾ ਹੈ, ਪੰਜ ਸੌ ਗ੍ਰਾਮ ਦਾ ਤਾਂ ਪੰਜਾਹ ਕਿਲੋ ਜੋਖਦਾ ਹੈ।
ਪੰਜ ਸੌ ਗ੍ਰਾਮ।
ਤੇ ਜੇ ਕੁਆਂਟਲ ਹੋਵੇ
ਉਹ ਵੱਡਾ ਹੈ।
ਨਾ, ਉਹ ਕਿੰਨਾ ਪੈਂਦਾ ਫਿਰ?
ਉਹ ਕਿਲੋ ਕਿਲੋ ਦਾ।
ਉਹ ਕਿਲੋ ਦਾ? ਅੱਛਾ, ਜੇ ਕੁਆਂਟਲ ਜੋਖਣਾ ਹੋਵੇ ਆਹ ਬੱਟਾ ਕਿਲੋ ਦਾ ਹੋ ਜਾਂਦਾ, ਇਹ ਹੁਣ ਅੱਧਾ ਕਿਲੋ ਹੈ। ਠੀਕ ਹੈ ਜੀ। ਦੋ ਗੱਟੇ ਹੋ ਗਏ ਆਪਣੇ ਤੇ ਆ ਭਰੀ ਜਾਂਦੇ। ਤੁਹਾਨੂੰ ਚੈੱਕ ਕਰਾਵਾਂ। ਜਿਨ੍ਹਾਂ ਨੂੰ ਆਉਂਦਾ ਕੰਡਾ ਇਹ ਦੇਖਣਾ ਉਹਨਾਂ ਬਾਰੇ ਨਹੀਂ ਬਈ, ਜਿਨ੍ਹਾਂ ਨੂੰ ਨਹੀਂ ਆਉਂਦਾ ਭਰਾਵਾਂ ਨੂੰ ਉਹਨਾਂ ਬਾਰੇ ਆ। ਤੇ ਤੁਹਾਨੂੰ ਹੁਣ ਚੈੱਕ ਕਰਾਵਾਂਗੇ ਸਹੀ ਇਹਦੀ। ਜਦੋਂ ਆਹ ਸੂਈ ਜੀ ਬਰਾਬਰ ਆ ਜੇ ਉਦੋਂ ਸਹੀ ਹੁੰਦਾ ਹਨਾ, ਇਹ ਵਿਚਾਲੇ ਆ ਜੇ। ਤੇ ਆਹ ਲਓ ਜੀ, ਇੱਕ ਸੌ ਸਤਾਸੀ ਆਪਣੀ ਇਹ ਕਣਕ। ਕੁਛ ਆਪਾਂ ਪਾ ਲਏ, ਕੁਛ ਰਹਿ ਗਈ। ਤੁਹਾਨੂੰ ਝਾੜ ਦੱਸ ਦਿਆਂਗੇ ਨਰਮੀ ਵਾਲੇ ਵਾਹਣ 'ਚ ਕਿੰਨੀ ਹੋਈ ਆ ਹਨਾ। ਇਹ ਹੁਣ ਪੱਤੀ ਤਾਂ ਚੜ ਗਈ, ਵੱਧ ਆ ਇਹ।
ਉਹ ਵੀ ਉਧਰ ਹੀ ਜਾਂਦਾ।
ਐਦੂ ਹੋਰ ਵੀ ਹੋਰ ਵੀ ਹੈਗਾ ਗੇੜਾ ਕਿਸੇ ਦਾ ਕਿ ਹੈ ਨਹੀਂ ਹੁਣ ਐਦੂ ਬਾਅਦ ਕੋਈ ਆਉਂਦਾ ਤਾਂ ਨਹੀਂ?
ਵਾਧੂ ਹੋਣਗੇ, ਸਾਰਾ ਦਿਨ ਤਾਂ ਹੀ ਤਾਂ ਮੰਗਾਈ ਅੱਜ।
ਅੱਛਾ, ਕਿ ਮੈਂ ਹੋਰ ਲਿਆਉਣਾ ਸੀਗਾ ਯਾਰ ਇੱਕ, ਫਿਰ ਕੱਲ ਨੂੰ ਅੱਗੇ ਤੇ ਐਂ ਤਾਂ ਕੋਈ ਚੱਕਰ ਨਹੀਂ। ਮੰਨ ਲਾ ਜੇ ਮੈਂ ਦੁਬਾਰੇ ਭਰ ਕੇ ਲਿਆਇਆ ਫਿਰ ਵੀ ਮੇਰਾ ਨੰਬਰ ਉਦੋਂ ਬਾਅਦ ਹੀ ਲੱਗੂਗਾ ਉਹ ਤੋਲ ਕੇ ਕਿ?
ਨੰਬਰ ਬਾਅਦ ਚ ਲੱਗੂਗਾ।
ਅੱਛਾ,
ਕਿੱਥੇ ਲਵਾਉਣੀ ਉਹ?
ਨਹੀਂ ਇਦੋਂ ਬਾਅਦ ਹੁਣ ਭਰ ਕੇ ਲਿਆਵਾਂ ਕਿ ਕੱਲ ਨੂੰ ਆਵਾਂ?
ਇਹ ਤੋਂ ਬਾਅਦ ਤਾਂ ਦੇਖ ਇਹਦੇ ਨੰਬਰ ਹੈਗਾ।
ਹਾਂ,
ਇਹ ਤੋਂ ਬਾਅਦ ਆਉਣਗੀਆਂ ਇਹ ਛਿਆਹਠ ਵਾਲੀਆਂ ਹੋਰ ਆਉਣਗੀਆਂ। ਬਾਕੀ ਫੋਨ ਕਰਕੇ ਪੁੱਛ ਲਈ Sandhu ਨੂੰ, ਨੰਬਰ ਹੈਗਾ ਤੇਰੇ ਕੋਲ Sandhu ਦਾ?
ਫਿਰ ਤਾਂ ਨੰਬਰ ਹੈਗਾ, ਭਰ ਕੇ ਖਿਲਾਰ ਦਿਆਂਗੇ। ਜੇ ਤੁਸੀਂ ਵਿਹਲੇ ਹੋ ਕੇ ਨਾਲ ਦੀ ਨਾਲ ਮੈਂ ਦੱਬ ਦੂੰਗਾ ਨਾ।
ਹਾਂ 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 ਹੈਗਾ।
ਠੀਕ ਹੈ, ਸੋਨੂੰ ਦਾ ਨੰਬਰ ਹੈਗਾ, ਜਾਣ ਸਾਰ ਅਸੀਂ ਭਰ ਕੇ ਖਿਲਾਰ ਦਿਆਂਗੇ। ਘੰਟੀ ਮਾਰ ਦੂੰਗਾ ਜਦੋਂ ਉਹਨੇ ਆਖਤਾ ਵੀ ਹਾਂ ਵੀ ਵਿਹਲਾ ਤੁਲ ਜੂਗੀ ਉਹਦੀ, ਫਿਰ ਮੈਂ ਨਾਲ ਦੀ ਨਾਲ ਹੀ ਆਜੂ, ਨਹੀਂ ਤੜਕੇ ਦੇ ਆਜੂ ਅੱਜ ਵਾਲੇ ਟਾਈਮ ਤੇ ਹਨਾ। ਠੀਕ ਹੈ ਜੀ।